ਸਤਿ ਸ੍ਰੀ ਅਕਾਲ ਜੀ, ਮੈਂ ਰਾਜਦੀਪ, ਮੇਰੇ ਚੈਨਲ Punjabi suit rajdeep boutique ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਬਹੁਤ ਸੋਹਣੇ ਪ੍ਰਿੰਟ ਸੂਟ, ਜਿਨ੍ਹਾਂ ਸੂਟਾਂ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ ਜੀ, ਕਿਸੇ ਵੀ ਪਿੰਡ ਵਿੱਚ, ਕਿਸੇ ਵੀ ਸ਼ਹਿਰ ਵਿੱਚ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਤੇ ਦਿਖਾਉਣੇ ਤੁਹਾਨੂੰ ਸੋਹਣੇ ਸੋਹਣੇ ਪ੍ਰਿੰਟ ਸੂਟ। ਪਹਿਲਾ ਪ੍ਰਿੰਟ ਸੂਟ ਹੈ ਜੀ ਆਪਣੇ ਕੋਲ, ਬਹੁਤ ਹੀ ਪਿਆਰਾ ਕਲਰ ਤੇ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ ਇਹ ਵਾਲੇ ਸੂਟ ਦਾ, ਤੁਸੀਂ ਦੇਖ ਸਕਦੇ ਹੋ। ਆਪਾਂ ਜਿਹੜਾ ਵੀ ਤੁਹਾਨੂੰ ਸਟੱਫ ਦਵਾਂਗੇ ਪੂਰਾ ਵਧੀਆ ਦਵਾਂਗੇ ਜੀ, ਤੇ ਕੋਈ ਵੀ ਖਰਾਬ ਹੋਣੇ ਵਾਲਾ ਸਟੱਫ ਨਹੀਂ ਦਵਾਂਗੇ, ਵਧੀਆ ਕੁਆਲਿਟੀ ਦਾ ਸਟੱਫ ਦਵਾਂਗੇ। ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਸਟੱਫ ਹੈ ਤੇ ਬਹੁਤ ਸੋਹਣਾ ਕਲਰ ਹੈ ਜੀ, ਗੋਲਡਨ ਜਿਹਾ ਕਲਰ ਹੈ ਤੇ ਵਿੱਚ ਛੋਟੀ ਬੁੱਟੀ ਦਿੱਤੀ ਹੋਈ ਹੈ ਰੈੱਡ ਕਲਰ ਦੀ ਤੇ ਬਲੂ ਜਿਹਾ ਕਲਰ ਹੈ ਵਿੱਚ। ਜੇ ਤੁਸੀਂ ਇਹਦੇ ਨਾਲ ਪਲੇਨ ਬਾਟਮ ਲੈ ਕੇ ਵਰਕ ਕਰਾਉਣਾ ਚਾਹੁੰਦੇ ਹੋ ਤਾਂ ਆਪਾਂ ਵਰਕ ਵੀ ਕਰਕੇ ਦੇ ਦਾਂਗੇ ਜੀ। ਇਹਦਾ ਪ੍ਰਾਈਸ ਹੋਏਗਾ ਆਪਾਂ ਸਕਰੀਨ ਉੱਤੇ ਦੇ ਦਾਂਗੇ ਜੀ। ਜੇ ਤੁਸੀਂ ਮੈਚਿੰਗ ਲੈਣਾ ਚਾਹੁੰਦੇ ਹੋ ਤਾਂ ਆਪਾਂ ਮੈਚਿੰਗ ਕਰਕੇ ਦੇ ਦਾਂਗੇ। ਜੇ ਤੁਹਾਨੂੰ ਆਲ ਓਵਰ ਚਾਹੀਦਾ ਤਾਂ ਆਪਾਂ ਆਲ ਓਵਰ ਵੀ ਦੇ ਦਾਂਗੇ ਜੀ। ਜੇ ਤੁਸੀਂ ਪਲੇਨ ਬਾਟਮ ਲੈ ਕੇ ਵਰਕ ਕਰਵਾਉਣਾ ਤਾਂ ਆਪਾਂ ਵਰਕ ਵੀ ਕਰਕੇ ਦੇ ਦਾਂਗੇ ਜੀ। ਬਹੁਤ ਸੋਹਣਾ ਪ੍ਰਿੰਟ ਹੈ ਤੇ ਬਹੁਤ ਸੋਹਣਾ ਸਟੱਫ ਹੈ ਜੀ, ਤੁਸੀਂ ਦੇਖ ਸਕਦੇ ਹੋ ਛੋਟੀ ਬੂਟੀ ਦੀ ਪ੍ਰਿੰਟਿੰਗ ਹੈ। ਜੇ ਤੁਸੀਂ ਇਹਦੇ ਨਾਲ ਟਾਈ ਡਾਈ ਦੁਪੱਟਾ ਕਰਾਉਣਾ ਚਾਹੁੰਦੇ ਹੋ ਤਾਂ ਆਪਾਂ ਟਾਈ ਡਾਈ ਦੁਪੱਟਾ ਵੀ ਕਰਕੇ ਦੇ ਦਾਂਗੇ ਜੀ। ਨੈਕਸਟ ਸੂਟ ਹੈ ਜੀ ਆਪਣੇ ਕੋਲ ਬਲੈਕ ਕਲਰ ਦਾ। ਬਲੈਕ ਕਲਰ ਦਾ ਸੂਟ ਹੈ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਪ੍ਰਿੰਟ ਹੈ। ਦੋਨੋਂ ਨੇੜੇ ਤੋਂ ਦਿਖਾ ਰਹੇ ਪ੍ਰਿੰਟ, ਬਹੁਤ ਸੋਹਣਾ ਪ੍ਰਿੰਟ ਹੈ ਤੇ ਬਹੁਤ ਸੋਹਣੇ ਕਲਰ ਨੇ ਜੀ। ਛੋਟੀ ਬੂਟੀ ਦਾ ਪ੍ਰਿੰਟ ਹੈ। ਜੇ ਇਹਦੇ ਨਾਲ ਤੁਸੀਂ ਪਲੇਨ ਬਾਟਮ ਲੈਣਾ ਚਾਹੁੰਦੇ ਹੋ ਤਾਂ ਆਪਾਂ ਪਲੇਨ ਬਲੈਕ ਲਾ ਕੇ ਵਰਕ ਵੀ ਕਰਕੇ ਦੇ ਦਾਂਗੇ ਜੀ। ਜੇ ਤੁਸੀਂ ਆਲ ਓਵਰ ਲੈਣਾ ਚਾਹੁੰਦੇ ਹੋ ਤਾਂ ਆਪਾਂ ਆਲ ਓਵਰ ਵੀ ਦੇ ਦਾਂਗੇ। ਬਹੁਤ ਸੋਹਣੇ ਕਲਰ ਨੇ ਅੱਜ ਵਾਲੇ ਸੂਟਾਂ ਦੇ ਤੇ ਬਹੁਤ ਸੋਹਣੇ ਪ੍ਰਿੰਟ ਨੇ ਜੀ। ਜਿਹੜਾ ਵੀ ਤੁਹਾਨੂੰ ਵਧੀਆ ਪ੍ਰਿੰਟ ਲੱਗਦਾ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਘਰ ਤੱਕ ਆਪਣੇ ਸੂਟ ਮੰਗਵਾ ਸਕਦੇ ਹੋ ਜੀ। ਨੈਕਸਟ ਸੂਟ ਹੈ ਜੀ ਆਪਣੇ ਕੋਲ ਪ੍ਰਿੰਟ, ਬਹੁਤ ਸੋਹਣਾ ਪਿਆਰਾ ਕਲਰ ਹੈ, ਵਾਈਨ ਜਿਹਾ ਸ਼ੇਡ ਹੈ ਜੀ, ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ ਤੇ ਬਹੁਤ ਸੋਹਣੇ ਸੋਹਣੇ ਕਲਰ ਨੇ ਪ੍ਰਿੰਟ ਦੇ ਵਿੱਚ। ਤੇ ਇਹਦੇ ਵਿੱਚ ਆਪਣੇ ਕੋਲ ਦੋ ਕਲਰ ਨੇ, ਇੱਕ ਇੱਕ ਇਹ ਵਾਲਾ ਵਾਈਨ ਜਿਹਾ ਸ਼ੇਡ ਹੈ ਤੇ ਇੱਕ ਇਹ ਵਾਲਾ ਆਪਣੇ ਕੋਲ ਗ੍ਰੀਨ ਜਿਹੀ ਟੋਨ ਤੇ ਹੈ ਜੀ। ਪਿਸਤਾ ਜਿਹਾ ਕਲਰ, ਨਿਊ ਜਿਹਾ ਕਲਰ ਹੈ ਜੀ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਪਿਆਰੀ ਪ੍ਰਿੰਟਿੰਗ ਹੈ ਤੇ ਬਹੁਤ ਹੀ ਪਿਆਰਾ ਸਟੱਫ ਹੈ ਜੀ। ਪਿਓਰ ਕਾਟਨ ਦੇ ਸੂਟ ਨੇ ਅੱਜ ਵਾਲੇ ਆਪਣੇ ਕੋਲ ਸਾਰੇ ਤੇ ਸਾਰੀ ਵਧੀਆ ਕਾਟਨ ਹੈ ਜੀ, ਕੋਈ ਵੀ ਕਲਰ ਵਗੈਰਾ ਖਰਾਬ ਨਹੀਂ ਹੋਊਗਾ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰੇ ਸੂਟ ਨੇ ਜੀ, ਜਿਨ੍ਹਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਨੈਕਸਟ ਸੂਟ ਹੈ ਜੀ ਗ੍ਰੀਨ ਕਲਰ ਦਾ, ਬਹੁਤ ਹੀ ਸੋਹਣਾ ਤੇ ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ ਇਹਦੀ ਵੀ। ਇਹਨਾਂ ਸੂਟਾਂ ਨਾਲ ਜੇ ਤੁਸੀਂ ਟਾਈ ਡਾਈ ਦੁਪੱਟੇ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਟਾਈ ਡਾਈ ਦੁਪੱਟੇ ਵੀ ਕਰਕੇ ਦੇ ਦਾਂਗੇ ਜੀ। ਜੇ ਤੁਹਾਨੂੰ ਸਿੰਗਲ ਸੂਟ ਚਾਹੀਦੇ ਨੇ, ਦੁਪੱਟੇ ਤੋਂ ਬਿਨਾਂ ਵੀ ਆਪਾਂ ਦੇ ਦਾਂਗੇ ਜੀ। ਇਹ ਤੁਹਾਡੀ ਮਰਜ਼ੀ ਹੈ, ਜੇ ਤੁਸੀਂ ਦੁਪੱਟਾ ਟਾਈ ਡਾਈ ਕਰਾਉਣਾ ਚਾਹੁੰਦੇ ਹੋ ਤਾਂ ਆਪਾਂ ਟਾਈ ਡਾਈ ਵੀ ਕਰਕੇ ਦੇ ਦਾਂਗੇ ਜੀ। ਤੇ ਇਹਦੀ ਵੀ ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ ਤੇ ਬਹੁਤ ਸੋਹਣਾ ਸੋਹਣਾ ਸਟੱਫ ਹੈ ਜੀ ਤੇ ਬਹੁਤ ਸੋਹਣੀ ਪ੍ਰਿੰਟਿੰਗ ਹੈ, ਤੁਸੀਂ ਦੇਖ ਸਕਦੇ ਹੋ। ਜੇ ਇਹਦੇ ਨਾਲ ਵੀ ਤੁਸੀਂ ਪਲੇਨ ਬਾਟਮ ਲੈਣਾ ਚਾਹੁੰਦੇ ਹੋ ਤਾਂ ਆਪਾਂ ਇਹਦੇ ਨਾਲ ਵੀ ਪਲੇਨ ਬਾਟਮ ਦੇ ਦਾਂਗੇ ਜੀ। ਨੈਕਸਟ ਸੂਟ ਹੈ ਜੀ ਆਪਣੇ ਕੋਲ ਪਰਪਲ ਕਲਰ ਦਾ। ਸਾਰਿਆਂ ਦੇ ਆਪਾਂ ਰੇਟ ਸਕਰੀਨ ਉੱਤੇ ਦੇ ਦਾਂਗੇ ਜੀ। ਬਹੁਤ ਸੋਹਣੇ ਕਲਰ ਨੇ ਤੇ ਬਹੁਤ ਸੋਹਣੇ ਪ੍ਰਿੰਟ ਨੇ ਜੀ ਅੱਜ ਵਾਲੇ ਸਾਰੇ ਸੂਟਾਂ ਦੇ। ਤੇ ਇਹਦਾ ਵੀ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਤੇ ਪਰਪਲ ਜਿਹਾ ਕਲਰ ਹੈ ਤੇ ਬਹੁਤ ਸੋਹਣੀ ਵਾਈਟ ਬੂਟੀ ਨਾਲ ਬਹੁਤ ਸੋਹਣਾ ਪ੍ਰਿੰਟ ਹੈ ਜੀ ਛੋਟੀ ਬੂਟੀ ਦਾ ਤੇ ਬਹੁਤ ਸੋਹਣਾ ਕਲਰ ਹੈ ਜੀ। ਇਹਦੇ ਨਾਲ ਵੀ ਤੁਸੀਂ ਲੈਸਿਸ ਵਗੈਰਾ ਡਿਜ਼ਾਈਨ ਕਰਾ ਕੇ ਬਹੁਤ ਸੋਹਣਾ ਸੂਟ ਤਿਆਰ ਹੋ ਜਾਏਗਾ ਜੀ। ਜੇ ਤੁਸੀਂ ਸਾਡੇ ਤੋਂ ਸਟਿਚ ਕਰਾਉਣਾ ਚਾਹੁੰਦੇ ਹੋ ਤਾਂ ਆਪਾਂ ਸਟਿਚ ਵੀ ਕਰਕੇ ਦੇ ਦਾਂਗੇ ਜੀ। ਜਿੱਦਾਂ ਦਾ ਵੀ ਤੁਸੀਂ ਡਿਜ਼ਾਈਨ ਭੇਜੋਗੇ, ਆਪਾਂ ਉੱਦਾਂ ਦਾ ਹੀ ਡਿਜ਼ਾਈਨ ਕਰਕੇ ਤੁਹਾਨੂੰ ਦੇ ਦਾਂਗੇ ਜੀ। ਕਿਸੇ ਵੀ ਤਰ੍ਹਾਂ ਦੀ ਸਟਿਚਿੰਗ ਸਾਡੇ ਤੋਂ ਕਰਵਾ ਸਕਦੇ ਹੋ ਜੀ ਤੁਸੀਂ। ਨੈਕਸਟ ਸੂਟ ਹੈ ਜੀ ਆਪਣੇ ਕੋਲ। ਨੈਕਸਟ ਸੂਟ ਹੈ ਜੀ ਆਪਣੇ ਕੋਲ ਬਹੁਤ ਜ਼ਿਆਦਾ ਸੋਹਣਾ ਤੇ ਲੈਮਨ ਜਿਹੇ ਕਲਰ ਦਾ ਸੂਟ ਹੈ ਤੇ ਬਹੁਤ ਸੋਹਣੀ ਬੁੱਟੀ ਹੈ ਜੀ ਇਹਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਕਲਰ ਹੈ, ਲਾਈਟ ਜਿਹਾ ਕਲਰ ਹੈ ਤੇ ਬਹੁਤ ਸੋਹਣੇ ਪ੍ਰਿੰਟ ਹੈ ਜੀ, ਬਹੁਤ ਸੋਹਣਾ ਪ੍ਰਿੰਟ ਹੈ ਤੇ ਰੈਡੀ ਹੋ ਕੇ ਇਹ ਵਾਲਾ ਸੂਟ ਵੀ ਬਹੁਤ ਜ਼ਿਆਦਾ ਸੋਹਣਾ ਲੱਗੂਗਾ ਜੀ। ਤੁਸੀਂ ਦੇਖ ਸਕਦੇ ਹੋ, ਜਿਹੜਾ ਵੀ ਤੁਹਾਨੂੰ ਪ੍ਰਿੰਟ ਸੋਹਣਾ ਲੱਗਦਾ ਤੁਸੀਂ ਸਕਰੀਨਸ਼ਾਟ ਲੈ ਸਕਦੇ। ਨੈਕਸਟ ਸੂਟ ਹੈ ਜੀ ਆਪਣੇ ਕੋਲ ਮਹਿੰਦੀ ਕਲਰ ਦਾ।
ਬਹੁਤ ਸੋਹਣਾ ਮਹਿੰਦੀ ਕਲਰ ਦਾ ਸੂਟ ਹੈ ਜੀ ਤੇ ਬਹੁਤ ਸੋਹਣੀ ਪ੍ਰਿੰਟਿੰਗ ਆ। ਜੇ ਤੁਸੀਂ ਇਹਦੇ ਨਾਲ ਵਾਈਟ ਬਾਟਮ ਲੈਣਾ ਚਾਹੁੰਦੇ ਹੋ ਤਾਂ ਆਪਾਂ ਵਾਈਟ ਵੀ ਦੇ ਦਾਂਗੇ ਜੀ। ਜੇ ਤੁਸੀਂ ਆਲ ਓਵਰ ਲੈਣਾ ਚਾਹੁੰਦੇ ਹੋ ਤਾਂ ਆਪਾਂ ਆਲ ਓਵਰ ਵੀ ਦੇ ਦਾਂਗੇ ਜੀ। ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ ਤੇ ਮਹਿੰਦੀ ਹੀ ਟੋਨ ਤੇ ਕਲਰ ਹੈ ਜੀ ਵਾਲਾ। ਸਕਰੀਨਸ਼ਾਟ ਲੈ ਸਕਦੇ ਹੋ ਜੀ ਤੇ ਬਹੁਤ ਸੋਹਣੀ ਪ੍ਰਿੰਟਿੰਗ ਆ ਸਾਰੇ ਹੀ ਸੂਟਾਂ ਦੀ। ਰੇਟ ਆਪਾਂ ਸਾਰੇ ਹੀ ਸੂਟਾਂ ਦਾ ਸਕਰੀਨ ਉੱਤੇ ਦੇ ਦਾਂਗੇ ਜੀ। ਨੈਕਸਟ ਸੂਟ ਹੈ ਜੀ ਲੈਮਨ ਕਲਰ ਦਾ ਸੂਟ ਹੈ ਜੀ। ਇਹ ਵਾਲਾ ਯੈਲੋ ਜਿਹੇ ਕਲਰ ਦਾ ਸੂਟ ਹੈ ਤੇ ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ। ਬਹੁਤ ਸੋਹਣਾ ਰੈੱਡ ਕਲਰ ਦਾ ਪ੍ਰਿੰਟ ਹੈ। ਰੈੱਡ ਤੇ ਵਾਈਟ ਕਲਰ ਦੇ ਛੋਟੇ ਛੋਟੇ ਫਲਾਵਰ ਬਣੇ ਹੋਏ ਨੇ ਤੇ ਬਹੁਤ ਜ਼ਿਆਦਾ ਪਿਆਰੀ ਪ੍ਰਿੰਟਿੰਗ ਹੈ ਜੀ। ਤੁਸੀਂ ਦੇਖ ਸਕਦੇ ਹੋ, ਇਹਨਾਂ ਸੂਟਾਂ ਨਾਲ ਤੁਸੀਂ ਟਾਈ ਡਾਈ ਦੁਪੱਟੇ ਵੀ ਕਰਵਾ ਸਕਦੇ ਹੋ ਜੀ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਬਣ ਕੇ ਰੈਡੀ ਹੋਣਗੇ ਜੀ ਇਹ ਵਾਲੇ। ਨੈਕਸਟ ਸੂਟ ਹੈ ਜੀ ਆਪਣੇ ਕੋਲ ਗ੍ਰੀਨ ਕਲਰ ਦਾ। ਗ੍ਰੀਨ ਕਲਰ ਦਾ ਸੂਟ ਹੈ ਤੇ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ ਇਹਦਾ ਵੀ। ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਤੇ ਬਹੁਤ ਸੋਹਣੇ ਡਿਜ਼ਾਈਨਿੰਗ ਹੈ। ਸਾਰੇ ਹੀ ਸੂਟਾਂ ਨਾਲੋਂ ਹਟ ਕੇ ਡਿਜ਼ਾਈਨਿੰਗ ਹੈ ਵਾਲੇ ਸੂਟ ਦੀ ਤੇ ਬਹੁਤ ਜ਼ਿਆਦਾ ਪਿਆਰਾ ਲੱਗਦਾ ਹੈ ਜੀ ਸੂਟ। ਗ੍ਰੀਨ ਕਲਰ ਦਾ ਸੂਟ ਹੈ ਤੇ ਬਹੁਤ ਜ਼ਿਆਦਾ ਸੋਹਣੀ ਕਾਟਨ ਹੈ। ਜਿਹਨਾਂ ਸੂਟਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਨੈਕਸਟ ਸੂਟ ਹੈ ਜੀ ਆਪਣੇ ਕੋਲ ਦੁਪੱਟਾ ਸੂਟ ਹੈ ਜੀ ਇਹ ਵਾਲਾ। ਆਪਣੇ ਕੋਲ ਸਿਰਫ ਇੱਕ ਹੀ ਸੂਟ ਰਹਿ ਗਿਆ। ਪਿਛਲੀ ਵੀਡੀਓ ਵਾਲਾ ਆਪਣੇ ਕੋਲ ਸਾਰੇ ਸੂਟ ਸੇਲ ਹੋ ਗਏ ਜੀ। ਜਿਹੜੇ ਵੀ ਆਪਾਂ ਪਿਛਲੀ ਵੀਡੀਓ ਦੇ ਵਿੱਚ ਸੂਟ ਦਿਖਾਏ ਸੀ, ਆਪਣੇ ਕੋਲ ਸਾਰੇ ਸੂਟ ਸੇਲ ਹੋ ਗਏ। ਆਪਣੇ ਕੋਲ ਇਹ ਵਾਲਾ ਸੂਟ ਰਹਿੰਦਾ ਜੀ, ਪ੍ਰਿੰਟ ਦੁਪੱਟਾ ਸੂਟ ਤੇ ਐਦਾਂ ਬਹੁਤ ਸੋਹਣਾ ਵਰਕ ਦੇ ਨਾਲ ਡਿਜ਼ਾਈਨਿੰਗ ਕੀਤੀ ਹੋਈ ਹੈ ਤੇ ਬਹੁਤ ਸੋਹਣੀ ਕਾਟਨ ਹੈ ਜੀ। ਪੂਰਾ ਆਰਾਮਦਾਇਕ ਸਟੱਫ ਹੈ ਤੇ ਇਹ ਵਾਲੀ ਇਹਦੀ ਬਾਟਮ ਹੈ ਤੇ ਬਹੁਤ ਸੋਹਣਾ ਦੁਪੱਟਾ ਹੈ ਜੀ ਇਹਦਾ ਤੇ ਪੂਰਾ 2.5 ਮੀਟਰ ਦਾ ਖੁੱਲਾ ਡੁੱਲਾ ਦੁਪੱਟਾ ਹੈ ਜੀ, ਤੁਸੀਂ ਦੇਖ ਸਕਦੇ ਹੋ ਤੇ ਬਹੁਤ ਜ਼ਿਆਦਾ ਪਿਆਰੀ ਪ੍ਰਿੰਟਿੰਗ ਹੈ ਦੁਪੱਟੇ ਦੀ। ਤੇ ਇਹ ਵਾਲਾ ਆਪਾਂ ਨੇ ਡਿਸਕਾਊਂਟ ਤੇ ਹੀ ਲਾਇਆ ਹੋਇਆ, ਇੱਕ ਪੀਸ ਹੀ ਰਹਿੰਦਾ ਆਪਣੇ ਕੋਲ। ਜੇ ਵਾਲਾ ਸੂਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਇਹ ਸੀਗੇ ਆਪਣੇ ਅੱਜ ਵਾਲੇ ਸੂਟ। ਜਿਹਨਾਂ ਸੂਟਾਂ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ ਤੇ WhatsApp ਤੇ ਮੈਸੇਜ ਕਰਕੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ ਜੀ। ਤੇ ਜੇ ਤੁਹਾਡੇ ਕੋਲ ਕੋਈ ਤੁਹਾਡਾ ਆਪਣਾ ਡਿਜ਼ਾਈਨ ਆ, ਤਾਂ ਸਾਨੂੰ ਪਿਕ ਭੇਜ ਕੇ ਤੁਸੀਂ ਉੱਦਾਂ ਦਾ ਸੂਟ ਵੀ ਤਿਆਰ ਕਰਵਾ ਸਕਦੇ ਹੋ ਜੀ। ਜੇ ਤੁਹਾਡੇ ਕੋਲ ਕੋਈ ਤੁਹਾਡਾ ਆਪਣਾ ਸਟੱਫ ਹੈ, ਤਾਂ ਸਾਨੂੰ ਸਟੱਫ ਭੇਜ ਕੇ ਵੀ ਤੁਸੀਂ ਕੰਮ ਕਰਵਾ ਸਕਦੇ ਹੋ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਨੇ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ ਜੀ। ਮੇਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਸਤਿ ਸ੍ਰੀ ਅਕਾਲ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ ਸੋਹਣੇ ਸੋਹਣੇ ਸੂਟਾਂ ਦੇ ਨਾਲ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ। Bye bye.